ਹਾਂਜੀ ਨੀਤੂ ਜੀ, ਅਹ, ਤੁਹਾਨੂੰ ਜ਼ਿਲ੍ਹਾ ਮੀਤ ਪ੍ਰਧਾਨ ਦੇ ਅਹੁਦੇ ਤੋਂ ਜੁਆਇੰਟ ਸੈਕਟਰੀ, ਸਟੇਟ ਜੁਆਇੰਟ ਸੈਕਟਰੀ ਮਹਿਲਾ ਵਿੰਗ ਦੇ ਵਿੱਚ ਨਿਯੁਕਤੀ ਦਿੱਤੀ ਗਈ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਅ, ਸਭ ਤੋਂ ਪਹਿਲਾਂ ਤਾਂ ਮੈਂ ਹਾਈ ਕਮਾਂਡ, ਸਾਡੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਜੀ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਤੇ ਸਭ ਤੋਂ ਜ਼ਿਆਦਾ ਧੰਨਵਾਦ ਹੈ ਇੱਥੋਂ ਦੇ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ।
ਆਮ ਆਦਮੀ ਪਾਰਟੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੋ ਸਾਲ ਦੇ ਕਾਰਜਕਾਲ ਨੂੰ?
ਦੇਖੋ, ਦੋ ਸਾਲ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਨੇ ਬਹੁਤ ਜ਼ਿਆਦਾ ਕੰਮ ਕੀਤੇ ਹੈ। ਦੇਖੋ, ਭਗਵੰਤ ਮਾਨ ਜੀ ਤਾਂ ਕਹਿੰਦੇ ਸੀ ਕਿ ਪੰਜ ਸਾਲ ਅਸੀਂ ਕੰਮ ਹੀ ਇੰਨੇ ਕਰ ਦੇਣੇ ਹੈ ਕਿ ਲੋਕਾਂ ਨੇ ਸਾਡੇ ਕੰਮਾਂ ਨੂੰ ਦੇਖ ਕੇ ਵੋਟ ਦੇ ਦੇਣੀ ਹੈ। ਸੋ ਪੰਜ ਸਾਲ ਤਾਂ ਬਹੁਤ ਦੂਰ ਦੀ ਗੱਲ ਹੈ, ਆਹ ਦੋ ਸਾਲਾਂ ਦੇ ਵਿੱਚ ਹੀ ਇਹਨਾਂ ਨੇ ਇੰਨੇ ਚੰਗੇ ਕੰਮ ਕਰਤੇ ਕਿ ਲੋਕ ਜਿਹੜੇ ਇਸ ਟਾਈਮ ਵੋਟਾਂ ਦੇਣ ਨੂੰ ਤਿਆਰ ਬੈਠੇ ਆ। ਕਿਉਂਕਿ ਅਸੀਂ ਦੇਖੋ ਲੇਡੀਜ਼ ਵਿੰਗ ਦੀ ਮੀਟਿੰਗ ਕਰਦੇ ਆ, ਬਹੁਤ ਸਾਰੀ ਮੀਟਿੰਗਸ ਇਸ ਇਸ ਟਾਈਮ ਤੇ ਕਰ ਚੁੱਕੇ ਆ। ਮੈਂ ਇਕੱਲੀ ਤਕਰੀਬਨ ਵੀਹ ਦੇ ਕਰੀਬ ਮੀਟਿੰਗ ਕਰ ਚੁੱਕੀ ਹਾਂ ਇਸ ਟਾਈਮ ਤੇ ਲੇਡੀਜ਼ ਨਾਲ, ਤੇ ਉਹਨਾਂ ਸਾਰਿਆਂ ਦੇ ਵਿੱਚ ਲੇਡੀਜ਼ ਦਾ ਬਹੁਤ ਹੀ ਵਧੀਆ ਰਿਸਪੌਂਸ ਹੈ। ਕਿਉਂਕਿ ਦੇਖੋ, ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਸਭ ਤੋਂ ਵੱਡੀ ਗੱਲ ਤਾਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ। ਤਕਰੀਬਨ ਨੱਬੇ ਪਰਸੈਂਟ ਲੋਕਾਂ ਦਾ ਜਿਹੜਾ ਬਿੱਲ ਹੈ ਉਹ ਜ਼ੀਰੋ ਆ ਰਿਹਾ। ਉਹਦੇ ਵਿੱਚ ਵੀ ਤੁਸੀਂ ਦੇਖੋ, ਕ- ਕ- ਆਪਾਂ ਮਿਨੀਮਮ ਤੋਂ ਮਿਨੀਮਮ ਵੀ ਲਾ ਕੇ ਚੱਲੀਏ ਤਾਂ ਦੋ ਤੋਂ ਤਿੰਨ ਹਜ਼ਾਰ ਰੁਪਏ ਮਹੀਨਾ ਘੱਟੋ ਘੱਟ ਬਿਜਲੀ ਦਾ ਬਿੱਲ ਬਚਦਾ ਹੈ ਸਾਰਿਆਂ ਦਾ। ਫਿਰ ਉਸ ਤੋਂ ਬਾਅਦ ਜਿਹੜੇ ਅਹ, ਆਪਾਂ ਕਹਿੰਦੇ ਕਿ ਬੱਸਾਂ ਦੀ ਜਿਹੜੀ ਯਾਤਰਾ ਹੈ ਉਹ ਫ੍ਰੀ ਹੈ। ਕਈ ਲੋਕ ਕਹਿ ਦਿੰਦੇ ਜੀ ਇਹ ਤਾਂ ਪਹਿਲਾਂ ਦੀ ਮੇਰੇ ਖਿਆਲ 'ਚ ਚੱਲੀ ਜਾਂਦੀ ਸੀ, ਬਟ ਲੋਕ ਕੀ ਕਰਦੇ ਆ, ਦੂਸਰੀਆਂ ਸਰਕਾਰਾਂ ਕੀ ਕਰਦੀਆਂ, ਉਹ ਕੰਮ ਸ਼ੁਰੂ ਤਾਂ ਕਰ ਦਿੰਦੀਆਂ ਇਲੈਕਸ਼ਨਸ ਤੋਂ ਪਹਿਲਾਂ, ਪਰ ਅੱਗੇ ਉਹਨੂੰ ਕੰਟੀਨਿਊ ਨਹੀਂ ਕਰਦੀਆਂ ਤੇ ਉਹ ਉੱਥੇ ਹੀ ਖਤਮ ਕਰ ਦਿੰਦੀਆਂ। ਉਹਨਾਂ ਨੇ ਸਿਰਫ ਇੱਕ ਵਾਰੀ ਵੋਟਾਂ ਲੈਣੀਆਂ ਹੁੰਦੀਆਂ, ਨਾਲ ਦੀ ਨਾਲ ਉਹ ਜਿਹੜਾ ਉਹਨਾਂ ਨੇ ਸੁਵਿਧਾਵਾਂ ਦਿੱਤੀਆਂ ਹੁੰਦੀਆਂ ਉਹਨਾਂ ਨੂੰ ਖਤਮ ਕਰ ਦਿੰਦੀਆਂ। ਬਟ ਸਾਡੀ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਨੇ ਹਰੇਕ ਸੁਵਿਧਾ ਉਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਲੋਕ ਤਾਂ ਕੀ ਕਰਦੇ ਆ, ਜਦੋਂ ਇਲੈਕਸ਼ਨਸ ਆਉਂਦੇ ਆ ਸਿਰਫ ਉਸੇ ਟਾਈਮ ਤੇ ਕੰਮ ਕਰਦੇ ਆ। ਇਹਨਾਂ ਨੇ ਤਾਂ ਪਹਿਲੇ ਦਿਨ ਹੀ ਆਪਣਾ ਹਰਾ ਪੈਨ ਜਿਹੜਾ ਹੈ, ਉਹ ਲੋਕਾਂ ਦੇ ਰੋਜ਼ਗਾਰ ਲਈ ਸ਼ੁਰੂ ਕੀਤਾ ਸੀਗਾ। ਸੋ ਇਹੋ ਜਿਹੇ ਬਹੁਤ ਸਾਰੇ ਕੰਮ ਹੈ, ਜਿਵੇਂ ਕਿ ਅਹ, ਆਪਾਂ ਕਹਿ ਦਿੰਦੇ ਹਾਂ ਕਿ ਸੜਕ ਸੁਰੱਖਿਆ ਫੋਰਸ, ਸੜਕ ਸੁਰੱਖਿਆ ਫੋਰਸ ਦਾ ਰਿਸਪੌਂਸ ਦੇਖੋ ਕਿੱਡਾ ਸੋਹਣਾ ਹੈ। ਇਹੋ ਜਿਹੇ ਮੈਨੂੰ ਨਹੀਂ ਲੱਗਦਾ ਕਿਸੇ ਵੀ ਮੁੱਖ ਮੰਤਰੀ ਦੇ ਦਿਮਾਗ ਦੇ ਵਿੱਚ ਇਹੋ ਜਿਹੀ ਕੋਈ ਸਕੀਮ ਆਈ ਹੋਣੀ ਹੈ ਕਿ ਸੜਕ ਸੁਰੱਖਿਆ ਫੋਰਸ, ਅਗਰ ਕੋਈ ਬੰਦਾ ਅਹ, ਸੜਕ ਤੇ ਪਿਆ ਹੋਇਆ ਉੱਥੇ ਮਰ ਰਿਹਾ ਹੈ, ਤਾਂ ਉਹਨਾਂ ਨੂੰ ਕੋਈ ਵੀ ਚੱਕਣ ਨਹੀਂ ਆਉਂਦਾ, ਕਿਉਂਕਿ ਹਰੇਕ ਬੰਦੇ ਨੂੰ ਐਂ ਲੱਗਦਾ ਕਿ ਸਾਡੇ ਤੇ ਕੇਸ ਨਾ ਪੈ ਜੇ। ਸੋ ਇਹਦੇ ਲਈ ਵੀ ਇੱਕ ਸਪੈਸ਼ਲ ਸੜਕ ਸੁਰੱਖਿਆ ਫੋਰਸ ਬਣਾਈ ਹੈ ਸਾਡੇ ਅਹ, ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਜੀ ਨੇ, ਕਿ ਜੇ ਕੋਈ ਸੜਕ ਤੇ ਪਿਆ ਹੋਇਆ ਰੁਲ ਰਿਹਾ ਹੈ ਜਾਂ ਕਿਸੇ ਨੂੰ ਕੋਈ ਤਕਲੀਫ ਹੈ, ਉਹ ਫਰਸਟ ਏਡ ਇੱਕ ਵਾਰੀ ਉਹਨਾਂ ਨੂੰ ਉਹ ਜਿਹੜੀ ਸੜਕ ਸੜਕ ਸੁਰੱਖਿਆ ਫੋਰਸ ਉਹ ਦਿੰਦੀ ਹੈ, ਨਾਲ ਦੀ ਨਾਲ ਉਹਨਾਂ ਨੂੰ ਹਸਪੀਟਲ ਤੱਕ ਪਹੁੰਚਾ ਦਿੰਦੀ ਹੈ। ਸੋ ਇਸੇ ਰਾਹੀਂ ਬਹੁਤ ਸਾਰੇ ਲੋਕਾਂ ਦੀ ਜਾਨ ਬਚਾ ਚੁੱਕੀ ਹੈ। ਫਿਰ ਜਿਹੜੇ ਮੁਹੱਲਾ ਕਲੀਨਿਕ ਬਹੁਤ ਸਾਰੇ ਬਣੇ ਹੈ, ਹੋਰ ਵੀ ਬਹੁਤ ਸਾਰੀਆਂ ਸਕੀਮਾਂ ਹੈ ਜਿਨ੍ਹਾਂ ਦੇ ਥਰੂ ਮੈਨੂੰ ਐ ਲੱਗਦਾ ਕਿ ਸਾਨੂੰ ਹੁਣ ਇਸ ਟਾਈਮ ਤੇ ਲੋਕਾਂ ਤੋਂ ਜਿਹੜੀ ਵੋਟਾਂ ਮੰਗਣ ਦੀ ਲੋੜ ਨਹੀਂ ਪੈ ਰਹੀ, ਬਟ ਲੋਕ ਆਪ ਮੁਹਾਰੇ ਅੱਗੇ ਹੋ ਕੇ ਸਾਡੇ ਨਾਲ ਬਹੁਤ ਅੱਛੇ ਰਿਸਪਾਂਸ ਦੇ ਰਹੇ ਨੇ।
ਜੇ ਆਪਾਂ ਹਜ਼ਾਰ ਰੁਪਏ ਦੀ ਗੱਲ ਕਰੀ ਜਾਵੇ, ਅਹ ਔਰਤਾਂ ਜੋ ਨੇ, ਅਹ ਜਦੋਂ ਵੀ ਅਸੀਂ ਬਾਈਟ ਕਰਨ ਜਾਂਦੇ ਹਾਂ, ਲੋਕ ਇਹ ਸਾਨੂੰ ਸਵਾਲ ਕਰਦੇ ਆ ਵੀ ਮੁੱਖ ਮੰਤਰੀ ਨੇ ਹਜ਼ਾਰ ਰੁਪਇਆ ਮਹੀਨਾ ਔਰਤਾਂ ਦੇ ਖਾਤੇ 'ਚ ਪਾਉਣ ਦਾ ਵਾਅਦਾ ਕੀਤਾ ਸੀ, ਪਰ ਜਿਹੜਾ ਹੈ ਵਾਅਦਾ ਜਿਹੜਾ ਅਜੇ ਤੱਕ ਉਹ ਪੂਰਾ ਨਹੀਂ ਕੀਤਾ।
ਦੇਖੋ, ਵੈਸੇ ਤਾਂ ਹਾਲੇ ਪੰਜ ਸਾਲ ਜਿਹੜੇ ਹੁੰਦੇ ਹਰੇਕ ਸਰਕਾਰ ਨੂੰ ਜਿਵੇਂ ਮਿਲਦੇ ਆ, ਹਾਲੇ ਤਾਂ ਇਹਨਾਂ ਨੂੰ ਸਿਰਫ ਦੋ ਸਾਲ ਹੋਏ ਆ, ਤਿੰਨ ਸਾਲ ਹਾਲੇ ਹੋਰ ਪਏ ਆ। ਉਸ ਤੋਂ ਪਹਿਲਾਂ ਪਹਿਲਾਂ ਇਹ ਵੀ ਜ਼ਰੂਰ ਉਹਨਾਂ ਦੀ ਜਿਹੜੀ ਇਹਨਾਂ ਨੇ ਜੋ ਵਾਅਦਾ ਕੀਤਾ ਉਹ ਪੂਰਾ ਹੋਏਗਾ। ਪਰ ਫਿਰ ਵੀ ਸਾਨੂੰ ਜੋ ਮਹਿਲਾਵਾਂ ਕਹਿੰਦੀਆਂ, ਦੇਖੋ ਜਦੋਂ ਅਸੀਂ ਜਾਂਦੇ ਆ, ਸਾਨੂੰ ਅੱਜ ਜਿਹੜੇ ਬਹੁਤ ਘੱਟ ਲੋਕ ਪੁੱਛਦੇ ਆ। ਕਿਉਂ ਪੁੱਛਦੇ ਆ? ਕਿਉਂਕਿ ਸਿੱਧਾ ਉਹ ਆਪ ਕਹਿੰਦੇ, ਦੇਖੋ ਜੀ ਸਾਨੂੰ ਜਿਹੜਾ ਹੈਗਾ ਘੱਟੋ ਘੱਟ ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਤਾਂ ਸਾਨੂੰ ਬਿਜਲੀ ਦੇ ਬਿੱਲ ਚੋਂ ਹੀ ਬਚ ਗਿਆ, ਠੀਕ ਹੈ, ਹਜ਼ਾਰ ਰੁਪਏ ਨਾਲੋਂ ਵੱਧ ਬਚ ਗਿਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਬੱਸਾਂ ਤੇ ਜਾਂਦੇ ਹਾਂ, ਆਪਦੇ ਪੇਕੇ ਜਾਂਦੇ ਹਾਂ, ਆਪਦੇ ਕਿਸੇ ਰਿਸ਼ਤੇਦਾਰ ਤੇ ਜਾਂਦੇ ਹਾਂ, ਭੋਗ ਤੇ ਜਾਂਦੇ ਹਾਂ, ਕਿਸੇ ਵੀ ਹੋਰ ਵਿਆਹ ਸ਼ਾਦੀਆਂ ਤੇ ਜਾਂਦੇ ਹਾਂ, ਸਾਡੇ ਜਿਹੜੇ ਕਿਰਾਏ ਲੱਗਦੇ ਸੀ ਸਾਨੂੰ ਉਹ ਕਿਰਾਏ ਫ੍ਰੀ ਹੋ ਗਏ। ਸਾਨੂੰ ਘੱਟੋ ਘੱਟ ਪੰਜ ਸੌ ਹਜ਼ਾਰ ਤਾਂ ਉਹੀ ਬਚ ਗਿਆ। ਐਦਾਂ ਕਰਦੇ ਕਰਦੇ ਫਿਰ ਦਵਾਈਆਂ ਦੇ ਵੀ ਬੜੇ ਪੈਸੇ ਬਚਦੇ। ਸੋ ਹਜ਼ਾਰ ਰੁਪਏ ਛੱਡ ਕੇ ਉਹਨਾਂ ਨੂੰ ਘੱਟੋ ਘੱਟ ਪੰਜ ਛੇ ਹਜ਼ਾਰ ਦਾ ਫਾਇਦਾ ਹਰ ਮਹੀਨੇ ਹੋ ਰਿਹਾ। ਬਾਕੀ ਰਹੀ ਵਾਅਦੇ ਦੀ ਗੱਲ, ਉਹ ਜਿੱਥੇ ਬਾਕੀ ਵਾਅਦੇ ਪੂਰੇ ਹੋਏ ਉਹ ਵੀ ਹੌਲੀ ਹੌਲੀ ਜ਼ਰੂਰ ਹੋਣਗੇ ਵਾਅਦੇ। ਸੋ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਲੋਕ ਸਭਾ ਚੋਣਾਂ ਚੱਲ ਰਹੀਆਂ, ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਮਿਲੀ ਹੈ ਤੇ ਇਹ ਜਦ ਕਿ ਦੂਜੇ ਜਿਹੜੇ ਲੀਡਰ ਨੇ ਉਹ ਵਿਰੋਧ ਕਰ ਰਹੇ ਆ ਵੀ ਬਾਹਰੋਂ ਉਮੀਦਵਾਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਉਤਾਰਿਆ ਹੈ।
ਹੂੰ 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 ਦੇਖੋ, ਬਾਹਰੋਂ ਦੀ ਗੱਲ ਨਹੀਂ ਹੈਗੀ ਕਿ ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਹੈ, ਉਹਨਾਂ ਨੇ ਬਹੁਤ ਸੋਚ ਸਮਝ ਕੇ ਫੈਸਲਾ ਲਿਆ, ਕਿਉਂਕਿ ਇਹ ਉਹਨਾਂ ਦੇ ਬਹੁਤ ਹੀ ਵਿਸ਼ਵਾਸ ਪਾਤਰ ਨੇ ਤੇ ਬਹੁਤ ਹੀ ਗਰਾਊਂਡ ਗਰਾਊਂਡ ਲੈਵਲ ਦੇ ਬੰਦੇ ਨੇ, ਜਿਹਨੂੰ ਆਪਾਂ ਕਹਿੰਦੇ ਨੇ ਕਿ ਬਿਲਕੁਲ ਗਰਾਊਂਡ ਲੈਵਲ ਤੋਂ ਉੱਠੇ ਨੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਕਿ ਉਹਨਾਂ ਨੇ ਮਤਲਬ ਬਾਹਰੋਂ ਉਤਾਰਿਆ, ਇਹ ਉਹਨਾਂ ਦੇ ਬਹੁਤ ਹੀ ਜ਼ਿਆਦਾ ਕਰੀਬੀ ਤੇ ਵਿਸ਼ਵਾਸ ਪਾਤਰ ਨੇ ਤੇ ਸਾਨੂੰ ਵੀ ਉਹਨਾਂ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ। ਸੋ ਇੱਥੇ ਮੇਰੇ ਖਿਆਲ 'ਚ ਕਿਸੇ ਵੀ ਪਾਰਟੀ ਦੇ ਪਰਸਨ ਨੇ ਵੀ ਇਹੋ ਜਿਹੀ ਕੋਈ ਵਿਰੋਧਤਾ ਨਹੀਂ ਕੀਤੀ। ਅਸੀਂ ਉਸ ਜਿਹੜੇ ਫੈਸਲੇ ਦਾ ਮਾਣ ਕਰਦੇ ਹਾਂ ਤੇ ਅਸੀਂ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੇ ਹਾਂ ਨਾਲ।
ਤੇ ਜੇ ਆਪਾਂ ਤੇ ਇਹਨਾਂ ਦੀ ਗੱਲ ਕਰੀਏ, ਤੇਰਾਂ ਦੀਆਂ ਤੇਰਾਂ ਸੀਟਾਂ ਜਿਵੇਂ ਭਗਵੰਤ ਮਾਨ ਕਹਿੰਦੇ ਨੇ ਤੇਰਾਂ ਜ਼ੀਰੋ ਦੇ ਹਿਸਾਬ ਨਾਲ ਜਿੱਤਾਂਗੇ, ਤੇ ਉਧਰ ਜਿਹੜੀ ਬੀਜੇਪੀ ਹੈ ਉਹ ਅਹ, ਕਹਿੰਦੀ ਹੈ ਵੀ ਇਸ ਵਾਰ ਦਾ ਨਾਅਰਾ ਜਿਹੜਾ ਚਾਰ ਸੌ ਪਾਰ ਦਾ, ਇਹਨੂੰ ਕਿਵੇਂ ਦੇਖਦੇ ਹੋ?
ਹੂੰ ਹੂੰ ਦੇਖੋ, ਬੀਜੇਪੀ ਨੇ ਮੇਰੇ ਖਿਆਲ 'ਚ ਤਾਂ ਸਿਰਫ ਇੱਕ ਅੱਜ ਤੱਕ ਹਿੰਦੁਸਤਾਨ ਪਾਕਿਸਤਾਨ ਕੀਤਾ ਹੈ ਜਾਂ ਮੰਦਰ ਮਸਜਿਦ ਕੀਤਾ ਹੈ, ਇਹਨਾਂ ਦੇ ਨਾਮ ਤੇ ਵੋਟ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਬਾਕੀ ਜਿਹੜੀ ਬੀਜੇਪੀ ਕਹਿ ਰਹੀ ਹੈ ਚਾਰ ਸੌ ਪਾਰ ਦੀ ਗੱਲ, ਹੁਣ ਬਾਰਾਂ ਸੌ ਦਾ ਜਿਹੜਾ ਚਾਰ ਸੌ ਦਾ ਸਿਲੰਡਰ ਉਹ ਬਾਰਾਂ ਸੌ ਦਾ ਮਿਲ ਰਿਹਾ, ਸੋਨਾ ਸੱਤਰ ਹਜ਼ਾਰ ਪਾਰ ਹੋ ਗਿਆ। ਸੋ ਇੱਕ ਆਮ ਬੰਦਾ ਜਿਹੜਾ ਹੈਗਾ ਉਹ ਨਾ ਤਾਂ ਸੋਨੇ ਦੇ ਹੁਣ ਸੁਪਨੇ ਦੇਖ ਸਕਦਾ ਹੈ ਤੇ ਨਾ ਹੀ ਇੱਕ ਜਿਹੜਾ ਕਹਿ ਲਓ ਕਿ ਗਰੀਬ ਬੰਦਾ ਸਿਲੰਡਰ ਦੇ ਸੁਪਨੇ ਦੇਖ ਸਕਦਾ। ਇਹੋ ਜਿਹੀ ਬਹੁਤ ਸਾਰੀਆਂ ਚੀਜ਼ ਜਿਹੜੀਆਂ ਉਹਨਾਂ ਨੇ ਮਹਿੰਗੀਆਂ ਕਰਤੀਆਂ। ਸੋ ਉਹਨਾਂ ਨੂੰ ਸਿਰਫ ਇੱਕ ਕਹਿ ਲਓ ਕਿ ਜਾਤੀਵਾਦ ਆਂਦਾ ਜਾਂ ਫਿਰ ਉਹਨਾਂ ਨੂੰ ਆਂਦਾ ਕਿ ਅਸੀਂ ਮੰਦਿਰ ਗੁਰਦੁਆਰੇ ਕਰ ਲਈਏ। ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ ਇਹ ਤੇਰਾਂ ਚੋਂ ਤੇਰਾਂ ਸੀਟਾਂ ਜ਼ਰੂਰ ਲੈ ਕੇ ਜਾਏਗੀ, ਕਿਉਂਕਿ ਇਹ ਅਸੀਂ ਵੋਟਾਂ ਆਪਣੇ ਕੰਮ ਦੇ ਆਧਾਰ ਤੇ ਮੰਗ ਰਹੇ ਹਾਂ, ਨਾ ਕਿ ਅਸੀਂ ਕਿਸੇ ਜਾਤੀਵਾਦ ਦੇ ਨਾਮ ਤੇ ਮੰਗ ਰਹੇ ਹਾਂ। ਸੋ ਇਹ ਜ਼ਰੂਰ ਹੋਏਗਾ, ਤੇਰਾਂ ਚੋਂ ਤੇਰਾਂ ਸੀਟਾਂ ਅਸੀਂ ਜ਼ਰੂਰ ਲੈ ਕੇ ਜਾਵਾਂਗੇ। ਬਾਕੀ ਰਹੀ ਮੋਦੀ ਜੀ, ਇਸ ਟਾਈਮ ਤੇ ਤਾਂ ਫਿਲਹਾਲ ਜਿਹੜੇ ਚਾਰ ਸੌ ਪਾਰ ਤਾਂ ਬਹੁਤ ਦੂਰ ਦੀ ਗੱਲ ਹੈ, ਲੋਕ ਤਾਂ ਇਹੀ ਕਹਿ ਰਹੇ ਹੈ ਮੋਦੀ ਜੀ ਦੇਸ਼ ਸੇ ਬਾਹਰ। ਸੋ ਆਹ ਨਾਰਾ ਜ਼ਿਆਦਾ ਚੱਲਦੇ ਮੇਰੇ ਖਿਆਲ ਚ ਚਾਰ ਸੌ ਨਾਲੋਂ।
ਕਿਵੇਂ ਦਾ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ?
ਲੋਕਾਂ ਵੱਲੋਂ ਬਹੁਤ ਅੱਛਾ ਸਹਿਯੋਗ ਮਿਲ ਰਿਹਾ ਹੈ। ਜਿੱਥੇ ਵੀ ਅਸੀਂ ਜਾਂਦੇ ਹਾਂ, ਲੋਕ ਬਹੁਤ ਅੱਛਾ ਮਤਲਬ ਰਿਸਪੌਂਸ ਕਰ ਰਹੇ ਹੈ। ਸੋ ਮੇਰਾ ਜਿਹੜਾ ਵਿਸ਼ਵਾਸ ਹੈ, ਇਹ ਸੀਟ ਸੌ ਪਰਸੈਂਟ ਨਿਕਲੇਗੀ। ਸਾਡੀ ਤੇਰਾਂ ਚੋਂ ਤੇਰਾਂ ਸੀਟਾਂ ਹੀ ਬਹੁਤ ਚੰਗੇ ਤਰੀਕੇ ਨਾਲ ਨਿਕਲਣਗੀਆਂ, ਪਰ ਜਿਹੜੇ ਸਾਡੇ ਕਰਮਜੀਤ ਅਨਮੋਲ ਜੀ ਹੈ, ਇਹ ਬਹੁਤ ਹੀ ਵੱਡੀ ਲੀਡ ਤੇ ਇੱਥੋਂ ਦੀ ਜਿੱਤਣਗੇ ਫਰੀਦਕੋਟ ਤੋਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।